आप जितना कंट्रीब्यूट करोगे आपकी लाइफ में, उतना ही आपके पास डबल और ट्रिपल अमाउंट में आ भी जाता है। तो दिल खोलो, दिल खोल के करो दान।
ਜਿਨ੍ਹਾਂ ਨੇ ਸ਼ੁਰੂਆਤ ਦੇ ਵਿੱਚ ਹੀ, ਚਾਹੇ ਉਹ ਪੋਲੀਓ ਸਰਜਰੀ ਦਾ ਪ੍ਰੋਜੈਕਟ ਹੈ, ਚਾਹੇ ਉਹ ਵਿਕਲਾਂਗਾਂ ਦੀ ਸੇਵਾ ਹੈ, ਚਾਹੇ ਬਾਰਡਰ ਤੇ ਰਹਿਣ ਵਾਲੇ ਸੀਮਾਂਤ ਇਲਾਕੇ 'ਚ ਰਹਿਣ ਵਾਲੇ ਲੋਕ ਹੈਗੇ ਆ, ਉਹਨਾਂ ਦੀ ਸੇਵਾ ਵਾਸਤੇ ਇਹ ਪਰਿਵਾਰ ਹਮੇਸ਼ਾ ਹੀ ਸਮਰਪਿਤ ਰਿਹਾ ਹੈਗਾ ਵੈ। ਅੱਜ ਤਕਰੀਬਨ ਸੌ ਪਲੱਸ ਟਰੱਕ ਜਿਹੜੇ ਨੇ ਜੀ, ਅਸੀਂ ਜੰਮੂ ਕਸ਼ਮੀਰ ਸੀਮਾਂਤ ਇਲਾਕਿਆਂ ਨੂੰ ਦੇ ਚੁੱਕੇ ਹੈਗੇ ਆ ਔਰ ਨਿਰੰਤਰ ਇਹ ਜਿਹੜੀ ਕਾਰਵਾਈ ਹੈ ਉਹ ਜਾਰੀ ਹੈ। ਸੱਤ ਅੱਠ ਟਰੱਕ ਹਜੇ ਵੀ ਮੇਰੇ ਕੋਲ ਪੈਂਡਿੰਗ ਪਏ ਆ ਜੀ, ਜਿਨ੍ਹਾਂ ਨੇ ਆਪਣੇ ਆਪਣੇ ਨਾਮ ਲਿਖਾਏ ਹੈਗੇ ਆ।
ऐसा लगता है कि हम सक्षम हैं, समर्थ हैं और बहुत सी दुनिया ऐसी भरी पड़ी है जो निस्सहाय है, निर्धन है और बहुत से मेधावी छात्र हैं जो पढ़ाई भी नहीं कर पाते हैं। जब वो अपने पैरों पे खड़े होकर कभी मिलते हैं तो ऐसा लगता है कि शायद हमें परमात्मा ने जन्म दिया तो हम कुछ कर पा रहे हैं।
कि जिनको एक्चुअल में ज़रूरत है तो उनकी हेल्प करना भी हमारा फ़र्ज़ है। जो लोग ऑलरेडी अच्छे खासे डेवलप्ड हैं और जिनके पास सब कुछ है, उन्हें उस चीज़ की वैल्यू क्या पता होगी।
ਬਾਰਡਰਾਂ ਤੇ ਰਹਿੰਦੇ ਲੋੜਵੰਦ ਪਰਿਵਾਰਾਂ ਲਈ, ਲੋੜਵੰਦ ਮਾਵਾਂ ਭੈਣਾਂ ਲਈ, ਭਰਾ ਭੈਣਾਂ ਲਈ, ਜੀ ਹਾਂ, ਫਿਰ ਦੁਬਾਰਾ ਅੱਜ ਇੱਕ ਟਰੱਕ ਜਾ ਰਿਹਾ ਹੈ ਸਮਾਨ ਦੇ ਨਾਲ, ਸਮੱਗਰੀ ਦੇ ਨਾਲ। ਭਗਵਾਨ ਮਹਾਵੀਰ ਸੇਵਾ ਸੰਸਥਾਨ ਤੋਂ ਰਕੇਸ਼ ਜੈਨ ਜੀ ਮੌਜੂਦ ਨੇ। ਜੈਨ ਸਾਹਿਬ, ਫਿਰ ਦੁਬਾਰਾ ਇੱਕ ਸੋਹਣਾ ਜਿਹਾ ਉਪਰਾਲਾ ਹੋਣ ਜਾ ਰਿਹਾ, ਕਿਵੇਂ ਲੱਗਦਾ?
ਬੜਾ ਅੱਛਾ ਪ੍ਰਯਾਸ ਹੈ ਜੀ। Ludhiana ਦੇ ਜੈਨ ਸਮਾਜ ਦੇ ਉਦਯੋਗਪਤੀ ਪਰਿਵਾਰ, ਦਾਨਵੀਰ ਪਰਿਵਾਰ, ਜਿਸ ਤਰ੍ਹਾਂ ਕਿ ਅੱਜ ਓਸਵਾਲ ਸ਼ਾਲ ਇੰਪੋਰੀਅਮ ਪਰਿਵਾਰ, ਜਿਨ੍ਹਾਂ ਨੇ ਸ਼ੁਰੂਆਤ ਦੇ ਵਿੱਚ ਹੀ, ਚਾਹੇ ਉਹ ਪੋਲੀਓ ਸਰਜਰੀ ਦਾ ਪ੍ਰੋਜੈਕਟ ਹੈ, ਚਾਹੇ ਉਹ ਵਿਕਲਾਂਗਾਂ ਦੀ ਸੇਵਾ ਹੈ, ਚਾਹੇ ਬਾਰਡਰ ਤੇ ਰਹਿਣ ਵਾਲੇ ਸੀਮਾਂਤ ਇਲਾਕੇ 'ਚ ਰਹਿਣ ਵਾਲੇ ਲੋਕ ਹੈਗੇ ਆ, ਉਹਨਾਂ ਦੀ ਸੇਵਾ ਵਾਸਤੇ ਇਹ ਪਰਿਵਾਰ ਹਮੇਸ਼ਾ ਹੀ ਸਮਰਪਿਤ ਰਿਹਾ ਹੈਗਾ ਵੈ। ਔਰ ਕੋਸ਼ਿਸ਼ ਇਹਨਾਂ ਦੀ ਪਰਿਵਾਰਾਂ ਦੀ ਹੁੰਦੀ ਹੈ ਕਿ ਅਸੀਂ ਸਾਹਮਣੇ ਨਾ ਆਈਏ। ਅੱਜ ਵੀ ਮੈਨੂੰ ਪਤਾ ਬਹੁਤ ਜ਼ਿਆਦਾ ਜ਼ਬਰਦਸਤੀ ਕਰਕੇ ਅੱਜ ਪਰਿਵਾਰ ਨੂੰ ਮੈਂ ਸਾਹਮਣੇ ਲੈ ਕੇ ਆਇਆ ਹੈਗਾ ਵਾ, ਕਿਉਂਕਿ ਇਹ ਗੁਪਤ ਦਾਨ ਦੇ ਵਿੱਚ ਵਿਸ਼ਵਾਸ ਕਰਦਾ ਹੈ ਪਰਿਵਾਰ। ਲੇਕਿਨ ਸਾਡੀ ਮਾਨਸਿਕਤਾ ਹੁੰਦੀ, ਜਦੋਂ ਐਸੇ ਪਰਿਵਾਰ ਸਾਹਮਣੇ ਆਉਂਦੇ ਆ, ਬਹੁਤ ਸਾਰੇ ਪਰਿਵਾਰ ਜਿਹੜੇ ਹੈਗੇ ਆ ਹੋਰ ਵੀ ਖੜੇ ਹੋ ਜਾਂਦੇ ਆ ਐਸੀ ਸੇਵਾ ਵਾਸਤੇ। ਸੋ ਅਗਰ ਓਸਵਾਲ ਸ਼ਾਲ ਇੰਪੋਰੀਅਮ ਜੈਸਾ ਪਰਿਵਾਰ ਸਾਹਮਣੇ ਆਉਂਦਾ ਹੈਗਾ ਵਾ, ਅੱਜ ਤਕਰੀਬਨ ਸੌ ਪਲੱਸ ਟਰੱਕ ਜਿਹੜੇ ਨੇ ਜੀ, ਅਸੀਂ ਜੰਮੂ ਕਸ਼ਮੀਰ ਸੀਮਾਂਤ ਇਲਾਕਿਆਂ ਨੂੰ ਦੇ ਚੁੱਕੇ ਹੈਗੇ ਆ ਔਰ ਨਿਰੰਤਰ ਇਹ ਜਿਹੜੀ ਕਾਰਵਾਈ ਹੈ ਉਹ ਜਾਰੀ ਹੈ। ਸੱਤ ਅੱਠ ਟਰੱਕ ਹਜੇ ਵੀ ਮੇਰੇ ਕੋਲ ਪੈਂਡਿੰਗ ਪਏ ਆ ਜੀ, ਜਿਨ੍ਹਾਂ ਨੇ ਆਪਣੇ ਆਪਣੇ ਨਾਮ ਲਿਖਾਏ ਹੈਗੇ ਆ। ਤੇ ਜਿਹੜਾ ਰਿਹਾ ਕਿ ਸਮਾਜ ਸੇਵਾ ਦਾ ਕੰਮ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਉਹਦੇ ਵਿੱਚ ਅਸੀਂ ਦਿਵਿਆਂਗਾਂ ਦੀ, ਜਿਹੜਾ ਪੋਲੀਓਗ੍ਰਸਤ ਲੋਕ ਨੇ ਹੈ ਨਾ, ਜਿਨ੍ਹਾਂ ਦੇ ਟੇਢੇ ਮੇਢੇ ਹੱਥ ਪੈਰ ਸਰ ਹੋ ਚੁੱਕੇ ਨੇ, ਉਹਨਾਂ ਦੀ ਸਰਜਰੀ ਹੋ ਗਈ ਜੀ। ਇਸ ਟਾਈਮ ਚਾਰ ਐਲੋਪੈਥੀ ਡਿਸਪੈਂਸਰੀ ਰਨ ਕਰ ਰਹੇ ਹੈਗੇ ਜੀ। ਬੱਚਿਆਂ ਦੀ ਪੜ੍ਹਾਈ ਦੀ ਵਿਵਸਥਾ ਹੈਗੀ ਆ। ਤੋ ਇਹਦੇ ਨਾਲ ਨਾਲ ਜਿਸ ਤਰ੍ਹਾਂ ਕਿ ਬੱਚਿਆਂ ਦੀ ਜਿਹੜੀ ਜੇਲ੍ਹ ਹੈਗੀ ਆ, ਉਹਨਾਂ ਨੂੰ ਵੀ ਮਤਲਬ ਕਹਿ ਲਓ ਮੋਟੀਵੇਟ ਕਰਨ ਵਾਸਤੇ, ਤਾਂ ਕਿ ਉਹ ਵੀ ਇੱਕ ਅੱਛਾ ਇਨਸਾਨ ਬਣ ਪਾਉਣ। ਤੇ ਇਹਦੇ ਨਾਲ ਨਾਲ ਜਿਹਦਾ Ludhiana Ludhiana ਦੇ ਵਿੱਚ ਇਕਾਈ ਹੈ ਭਾਰਤ ਸਰਕਾਰ ਦਾ ਸ਼ਰਮ ਐਵੰ ਰੋਜ਼ਗਾਰ ਮੰਤਰਾਲਾ, ਜਿਹੜਾ ਕਿ ਬਹੁਤ ਅੱਛਾ ਕੰਮ ਕਰਦਾ ਪਿਆ ਸਰ। ਉਹ ਦਿਵਿਆਂਗਾਂ ਨੂੰ ਟ੍ਰੇਨਿੰਗ ਦਿੰਦਾ ਹੈਗਾ ਵਾ, ਉਹਨਾਂ ਨੂੰ ਆਤਮ ਨਿਰਭਰ ਭਾਰਤ ਦਾ ਹਿੱਸਾ ਬਣਨ ਦੇ ਵਿੱਚ ਸਹਿਯੋਗ ਕਰ ਰਿਹਾ। ਅਸੀਂ ਉਹਨਾਂ ਨੂੰ tool kit, machines and others ਜੋ ਵੀ ਕੁਛ ਹੈਗਾ ਉਹ ਦਿੰਨੇ ਲਗਾਤਾਰ ਦੇ ਰਹੇ ਹੈਗੇ ਆ। ਜੰਮੂ ਕਸ਼ਮੀਰ ਦੇ ਵਿੱਚ ਪਿਛਲੀ ਵਾਰੀ ਸਾਡੇ ਕਹਿ ਲਓ ਚੀਫ ਕੋਆਰਡੀਨੇਟਰ ਨੇ, ਉੱਥੋਂ ਦੀ ਸਰਪੰਚ ਨੇ ਰੇਖਾ ਸ਼ਰਮਾ ਜੀ, ਉਹਨਾਂ ਦੇ ਮਾਧਿਅਮ ਨਾਲ ਅਸੀਂ ਛੇ ਕੰਪਿਊਟਰ ਜਿਹੜੇ ਹੈਗੇ ਆ ਉਹ ਸਕੂਲਾਂ ਦੇ ਵਿੱਚ ਜਿਨ੍ਹਾਂ ਨੇ ਕਦੇ ਕੰਪਿਊਟਰ ਦੇਖੇ ਨਹੀਂ ਸੀ ਜੀ, ਅੱਜ ਉਹ ਜਿਹੜਾ ਕਹਿ ਲਓ ਪਿੰਡਾਂ ਦਾ ਨਾਮ ਕੀ ਹੈ, ਕੰਪਿਊਟਰ ਵਾਲਾ ਪਿੰਡ ਦੇ ਨਾਮ ਦੇ ਉੱਪਰ ਪਾਪੂਲਰ ਹੋ ਗਏ ਜੀ। ਹੁਣ ਅਸੀਂ ਉੱਥੇ ਇੱਕ ਸਿਲਾਈ ਸੈਂਟਰ ਵੀ ਖੋਲ੍ਹਣ ਜਾ ਰਹੇ ਹਾਂ ਜੀ। ਇਸੀ ਮਹੀਨੇ ਦੀ ਪੰਦਰਾਂ, ਸੋਲਾਂ, ਸਤਾਰਾਂ ਤਰੀਕ ਨੂੰ ਜਿਹੜਾ ਹੈਗਾ ਉੱਥੇ ਇੱਕ ਸਿਲਾਈ ਸੈਂਟਰ ਵੀ ਜਿਹੜਾ ਹੈਗਾ ਅਸੀਂ ਖੋਲ੍ਹਣ ਜਾ ਰਹੇ ਹੈਗੇ ਹਾਂ। ਇਹ ਜਿਹੜੇ ਸਾਰੇ ਕੰਮ ਨੇ ਲੁਧਿਆਣੇ ਦੇ ਸਤੀਸ਼ ਜੀ ਵਰਗੇ, ਸੰਨੀ ਜੀ ਵਰਗੇ, ਇਹਨਾਂ ਦੇ ਪਰਿਵਾਰਾਂ ਦੇ ਸਹਿਯੋਗ ਦੇ ਨਾਲ ਹੋ ਰਿਹਾ ਹੈਗਾ ਵਾ, ਹੈ ਨਾ। ਇੰਪੋਸੀਬਲ ਹੈ, ਲੋਕ ਕਹਿੰਦੇ ਇੰਪੋਸੀਬਲ ਹੈ ਵੀ ਐਡਾ ਵੱਡਾ ਜਿਹੜਾ ਫੰਡ ਜਨਰੇਟ ਕਰਨਾ, ਲੇਕਿਨ ਸਾਡੇ ਵਾਸਤੇ ਅੱਗੇ ਇੱਕ ਟਾਰਗੇਟ ਸਾਨੂੰ ਨਜ਼ਰ ਆਉਣਾ ਚਾਹੀਦਾ ਕਿ ਸੇਵਾ ਦਾ ਪ੍ਰਕਲਪ ਬਹੁਤ ਅੱਛਾ ਹੈ, ਤਾਂ ਸਾਡੇ ਸਮਾਜ ਦੇ ਐਸੇ ਦਾਨਵੀਰ ਜਿਹੜੇ ਹੈਗੇ ਹਮੇਸ਼ਾ ਸਮਰਪਿਤ ਰਹਿੰਦੇ ਸਨ।
ਮਨ 'ਚ ਕੀ ਭਾਵ ਹੁੰਦੇ ਆ ਜੀ, ਕੀ ਸ਼ਰਧਾ ਹੁੰਦੀ ਹੈ, ਕਿਵੇਂ ਮਹਿਸੂਸ ਕਰਦੇ ਹੋ ਜਦੋਂ ਸਭ ਕੁਛ ਇੱਦਾਂ ਹੁੰਦਾ?
आ, मैं आंचल जैन आंचल जैन अच्छा लगता है बस ऐसे काम करके बस। <laughs>
तो दिल में होता है कि जो ज़रूरतमंद हैं, लोड़मंद हैं, उनके लिए हम कुछ कर पा रहे हैं, अभी इतना हमको भगवान ने इतना समक्ष बनाया हुआ है।
हाँ हाँ। हाँ जी, हम हम कर सकते हैं तो इसलिए हम कर पा रहे हैं।
और क्या फील होता है मन में? एक प्यार कुछ लगता है जिनको हम जानते भी नहीं है, कभी देखा भी नहीं है, फिर भी उनके लिए अपनी तरफ से कुछ जाता है।
हाँ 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 अच्छा लगता है।
ਚਲੋ ਠੀਕ ਹੈ। ਤੁਸੀਂ ਕਿੱਦਾਂ ਮਹਿਸੂਸ ਕਰਦੇ ਹੋ ਜੀ, ਕਿਵੇਂ ਲੱਗਦਾ ਜੋ ਸਭ ਕੁਝ ਐਦਾਂ ਉਪਰਾਲੇ ਹੁੰਦੇ ਨੇ ਤਾਂ ਕੋਸ਼ਿਸ਼ਾਂ ਹੁੰਦੀਆਂ ਨੇ?
मैं डॉक्टर बबीता जैन, जनरल सेक्रेटरी, भगवान महावीर सेवा संस्थान। मैं दो हज़ार छह से इस संस्था के साथ जुड़ी थी। तो इस संस्था के जब आई पहले दिन तो मुझे तीर्थंकर वर्धमान अवार्ड देने के लिए बुलाया था, लेकिन इनका काम देखने के बाद इसी संस्था की होके रह गई। और तब से लेकर ऐसा लगता है कि हम सक्षम हैं, समर्थ हैं और बहुत सी दुनिया ऐसी भरी पड़ी है जो निस्सहाय है, निर्धन है और बहुत से मेधावी छात्र हैं जो पढ़ाई भी नहीं कर पाते हैं। तो अगर हमारी थोड़ी सी कोशिश से वो पैरों पे खड़ा हो जाएंगे, चाहे हम धन से सहायता करें या हम उसको सपोर्ट भी करते हैं उनके स्कूलों में जाकर, मैं खुद पढ़ाती हूँ, तो इस तरह से जब वो अपने पैरों पे खड़े होकर कभी मिलते हैं तो ऐसा लगता है कि शायद हमें परमात्मा ने जन्म दिया तो हम कुछ कर पा रहे हैं।
ਠੀਕ ਹੈ ਜੀ,
तो
बहुत अच्छा महसूस होता है और ऐसा लगता है कि जिनको एक्चुअल में ज़रूरत है तो उनकी हेल्प करना भी हमारा फ़र्ज़ है।
ਠੀਕ ਹੈ।
और बाकी जो लोग ऑलरेडी अच्छे खासे डेवलप्ड हैं और जिनके पास सब कुछ है, उन्हें उस चीज़ की वैल्यू क्या पता होगी एज़ कम्पेयर टू उन लोगों को देने से उनको वैल्यूएबल चीज़ों का पता लगता है।
ਹੂੰ ਹੂੰ ਬਿਲਕੁਲ ਸਹੀ,
और एक ब्लेसिंग्स हैं, आप जितना कंट्रीब्यूट करोगे आपकी लाइफ में उतना ही आपके पास डबल और ट्रिपल अमाउंट में आ भी जाता है।
ਬਿਲਕੁਲ ਠੀਕ ਹੈ।
तो दिल खोलो, दिल खोल के करो दान, तो आप ये देखोगे आपके रास्ते अपने आप बन जाते हैं भगवान की तरफ से ही कि you will be successful in your life every time.
ਵਾਹ ਜੀ ਵਾਹ, ਕੀ ਬਾਤ।
Thank you.
ਤੇ ਇੱਕ ਸਰਕਲ ਆਫ ਲਾਈਫ ਹੈ, ਘੁੰਮ ਕੇ ਆਉਂਦਾ।
हाँ जी, हाँ।
ਕਿੱਦਾਂ ਮਹਿਸੂਸ ਕਰਦੇ ਹੋ ਜੀ, ਮਨ ਦੇ ਕੀ ਭਾਵ, ਕੀ ਫੀਲਿੰਗ ਹੁੰਦੀਆਂ ਨੇ, ਸਾਂਝੀ ਕਰੋ ਜਦੋਂ ਵੀ ਇਹੋ ਜਿਹਾ ਕੁਝ ਕਰਦੇ ਹੋ।
ਅ, ਅਸੀਂ ਤਾਂ ਛੋਟੇ ਹੁੰਦੇ ਤੋਂ ਬੜੇ ਭਾਈ ਸਾਹਿਬ ਨੂੰ ਦੇਖਦੇ ਆ ਰਹੇ ਹਾਂ, ਸੋ ਨਕਸ਼ ਕਦਮ ਤੇ ਚੱਲਣ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਕਰ ਰਹੇ ਹਾਂ। ਅੱਜ ਵੀ ਸਾਡੀ ਅ, ਸ਼ਾਦੀ ਦੀ ਸਾਲਗਿਰਾ ਸੀ, ਸੋ ਭਾਈ ਸਾਹਿਬ ਦੀ ਪ੍ਰੇਰਨਾ ਦੇ ਨਾਲ ਅਸੀਂ ਅੱਜ ਸਿਵਲ ਹਸਪੀਟਲ ਦੇ ਵਿੱਚ ਭੋਜਨ ਦਾ ਉੱਥੇ ਪ੍ਰਬੰਧ ਕਰਕੇ ਆਏ।
ਕਿਆ
ਖੁਦ ਬੱਚਿਆਂ ਨੂੰ ਨਾਲ ਲੈ ਕੇ ਗਏ, ਡਿਸਟ੍ਰੀਬਿਊਸ਼ਨ ਕੀਤੀ ਉੱਥੇ। ਬੱਚਿਆਂ ਨੂੰ ਬੜਾ ਅੱਛਾ ਲੱਗਿਆ। ਉਹਨਾਂ ਦਾ ਵੀ ਮੰਨਣਾ ਔਰ ਕਹਿਣਾ ਹੈ ਕਿ ਸਾਨੂੰ ਇਹ ਜਿਹੜੀ ਐਕਟੀਵਿਟੀਜ਼ ਹੈ ਰੂਟੀਨ 'ਚ ਰੱਖੋ।
ਇੱਕ ਚੰਗਾ ਲੈਸਨ ਮਿਲਦਾ ਸਿੱਖਣ ਨੂੰ, ਬਿਲਕੁਲ ਠੀਕ ਹੈ।
ਇੱਕ ਲੈ- ਚੰਗਾ ਲੈਸਨ ਹੈ। ਸੋ ਬੱਚਿਆਂ ਨੂੰ ਜਿਹੜੇ ਮੋਰਲਸ ਅਸੀਂ ਵੈਲਿਊਜ਼ ਦੇਣਾ ਚਾਹੁੰਦੇ ਹਾਂ, ਉਹ ਇਸ ਤਰ੍ਹਾਂ ਦੇ ਸਮਾਜਿਕ ਕੰਮ ਜਦੋਂ ਅਸੀਂ ਕਰ ਰਹੇ ਹਾਂ ਜਾਂ ਲੈ ਕੇ ਜਾ ਰਹੇ ਹਾਂ ਤਾਂ ਬੱਚੇ ਦੇਖ ਰਹੇ ਆ, ਉਹ ਸਿੱਖ ਵੀ ਰਹੇ ਆ।
ਜੋ ਬੱਚੇ ਦੇਖਦੇ ਉਹ ਸਿੱਖਦੇ ਆ, ਬਿਲਕੁਲ ਸੱਚ ਹੈ। ਹਾਂ, ਉਹ ਸਿੱਖ ਵੀ ਰਹੇ ਆ।
ਸੋ ਉਹਦੇ ਲਈ ਸਾਨੂੰ ਮਿਹਨਤ ਨਹੀਂ ਕਰਨੀ ਪਈ ਔਰ ਬਹਾਨੇ ਸਿਰ ਸਾਨੂੰ ਵੀ ਇਹ ਕਾਰਜ ਕਰਨ ਵਾਸਤੇ ਪ੍ਰੋਤਸਾਹਨ ਮਿਲ ਰਿਹਾ। ਬਸ।
ਠੀਕ ਹੈ।